ਅਸੀਂ ਪਹੁੰਚੇ ਹੋਏ ਹਾਂ ਜੀ ਮੌਂਟਰੀਅਲ। ਮੌਂਟਰੀਅਲ ਵੇਖੀ ਅਸੀਂ Canada ਦੀ ਵੱਡੀ ਚਰਚ। ਚਰਚ ਵੇਖ ਕੇ ਅਸੀਂ ਅੱਗੇ ਚੱਲ ਪਏ ਤੇ ਹੁਣ ਅਸੀਂ ਵਿਖਾਉਂਦੇ ਹਾਂ ਤੁਹਾਨੂੰ ਅਸੀਂ ਕਿੱਥੇ ਪਹੁੰਚੇ ਹਾਂ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਹੁਣ ਮੌਂਟਰੀਅਲ ਦੀ ਬੰਦਰਗਾਹ, ਜਿਹੜੀ ਕਿ ਸਭ ਤੋਂ ਪੁਰਾਣੀ ਬੰਦਰਗਾਹ ਹੈ। ਵੈਨਕੂਵਰ ਤੋਂ ਵੀ ਸਮਾਨ ਪਹਿਲਾਂ ਇੱਥੇ ਪਹੁੰਚਦਾ ਹੈ ਤੇ ਇਹਦਾ ਨਾਮ ਹੈ Old Port. ਬੰਦਾ ਜੀ, ਤੁਹਾਨੂੰ ਦਿਖਾਉਂਦੇ ਹਾਂ ਅੱਗੇ ਚੱਲ ਕੇ। ਵੈਦਰ ਤਾਂ ਅੱਜ ਇਹੋ ਜਿਹਾ ਹੀ ਹੈ, ਬਸ ਮੌਸਮ ਠੀਕ ਨਹੀਂ ਹੈਗਾ, ਕੋਈ ਗੱਲ ਨਹੀਂ, ਪਰ ਫਿਰ ਵੀ ਠੀਕ ਆ, ਠੰਡ ਨਹੀਂ ਹੈਗੀ। ਲੈ, ਵਧੀਆ ਬਿਲਡਿੰਗਾਂ ਬਣੀਆਂ, ਪੁਰਾਣੀਆਂ ਬਿਲਡਿੰਗਾਂ ਨੇ ਹਨਾ। ਇੱਧਰ ਉਧਰ ਨੂੰ ਜਾ ਕੇ ਸਮੁੰਦਰੀ ਏਰੀਆ ਨੇੜੇ ਪੈ ਜਾਂਦਾ ਹੈ। ਆਹ ਵੀ ਚਰਚ ਬਣਿਆ ਹੋਇਆ ਕੋਈ। ਤੇ ਬਰੈਂਪਟਨ ਚ ਮੰਦਿਰ ਜ਼ਿਆਦਾ ਨੇ, ਇੱਥੇ ਚਰਚ ਜ਼ਿਆਦਾ ਨੇ। ਹਾਂ, ਅੱਛਾ, ਉਹ ਲੱਕੜ ਦਾ। ਆਹ ਦੇਖੋ, ਹਾਂ ਬਈ, ਜਹਾਜ਼ ਬਣਿਆ ਹੋਇਆ ਦੇਖੋ ਪੂਰਾ ਲੱਕੜ ਦਾ। ਸਾਰਾ ਏਰੀਆ ਜਦੋਂ ਗਰਮੀਆਂ ਦੇ ਵਿੱਚ ਇੱਥੇ ਲੋਕੀ ਆਉਂਦੇ ਨੇ ਕਾਫੀ। ਆ ਦੇਖੋ, ਉੱਪਰ ਸਟੈਪ ਲਾਏ ਹੋਏ ਨੇ, ਦਰਖਤਾਂ ਦੇ ਵਿੱਚੇ ਵਿੱਚ ਘੁੰਮਦੇ ਨੇ। ਆਹ ਦੇਖੋ। ਬੱਚੇ ਜਿਹਨੇ ਵੀ ਘੁੰਮਣਾ ਉੱਪਰ, ਉਹ ਦੇਖੋ, ਉੱਪਰ ਤੱਕ ਘੁੰਮਣੇ ਨੂੰ ਸਟੈਪ ਬਣਾਏ ਹੋਏ ਨੇ। ਬੜੀ ਵਧੀਆ ਚੀਜ਼ ਬਣੀ ਹੋਈ ਹੈ ਬਈ। ਪੁਰਾਣੀਆਂ ਬਿਲਡਿੰਗਾਂ ਨੇ ਇੱਥੇ, ਸਾਰੀਆਂ ਸਾਂਭ ਕੇ ਰੱਖੀਆਂ ਹੋਈਆਂ ਨੇ।
ਮੈਂ ਆਸਟ੍ਰੇਲੀਆ ਤੋਂ ਆਇਆ ਜੀ।
ਓਕੇ ਓਕੇ, ਕਿਹੜੇ ਸ਼ਹਿਰ ਤੋਂ?
ਮੈਂ ਮੈਲਬੌਰਨ ਤੋਂ।
ਅਸੀਂ ਸਿਡਨੀ ਰਹਿੰਦੇ
ਅੱਛਾ ਜੀ, ਠੀਕ।
ਆਹ ਮਾਹੌਲ ਤਾਂ ਹੈ ਨਹੀਂ ਅੱਜ ਘੁੰਮਣ ਦਾ, ਵੈਦਰ ਖਰਾਬ ਆ, ਪਰ ਦੇਖਣਾ ਤਾਂ ਪੈਣਾ ਜਦੋਂ ਆ ਗਏ ਦੇਖਣ ਵਾਸਤੇ। ਲਓ ਜੀ, ਆਹ ਵੀਰ ਵੀ ਜਾਂਦੇ ਨੇ ਵਿਚਾਰੇ, ਆਸਟ੍ਰੇਲੀਆ ਤੋਂ ਘੁੰਮਣ ਲਈ ਆਏ ਹੋਏ ਆ।
ਮੈਂ ਲੰਡਨ ਤੋਂ ਰਹਿੰਦਾ, ਇਹ
ਆਸਟ੍ਰੇਲੀਆ ਤੋਂ
ਅੱਛਾ, ਇੱਥੇ ਫਿਰ ਕੌਣ ਘੁਮਾ ਰਿਹਾ ਤੁਸੀਂ?
ਇਹ ਵੀ ਵਿਚਾਰੇ ਕੋਈ ਸਾਡੇ ਵਰਗੇ ਆਸਟ੍ਰੇਲੀਆ ਤੋਂ ਆਏ ਹੋਏ ਸੀਗੇ ਘੁੰਮਣ। ਲਓ ਜੀ, ਫਿਰ ਅਸੀਂ ਪੈਦਲ ਚੱਲਦੇ ਚੱਲਦੇ ਪਹੁੰਚ ਗਏ ਅਸੀਂ ਕੈਫੇ ਵਿੱਚ ਤੇ ਠੰਡ ਸੀਗੀ ਥੋੜ੍ਹੀ ਥੋੜ੍ਹੀ। ਅਸੀਂ ਬੈਠੇ ਤੇ ਘੁੰਮੇ ਫਿਰੇ, ਚਾਹ ਕੌਫੀ ਪੀਤੀ। ਲਓ ਜੀ, ਅੱਗੇ ਚੱਲਦੇ ਹਾਂ ਹੁਣ ਝੂਲੇ ਤੇ। ਤੇ ਕਾਫੀ ਉੱਚਾ ਝੂਲਾ ਸੀਗਾ ਲੱਗਿਆ ਹੋਇਆ ਇੱਕ, ਤੇ ਅਸੀਂ ਵੀ ਟਿਕਟਾਂ ਲਈਆਂ ਉਹਦੀਆਂ। ਤੇ ਚਲੋ ਤੁਹਾਨੂੰ ਵੀ ਦਿਖਾਉਂਦੇ ਹਾਂ ਉੱਪਰਲਾ ਵਿਊ, ਬੈਠਦੇ ਹਾਂ ਝੂਲੇ ਵਿੱਚ। ਡਰ ਤਾਂ ਨਹੀਂ ਲੱਗੂਗਾ? ਹਾਂ, ਮੈਂ ਤਾਂ ਅੱਖਾਂ ਬੰਦ ਕਰਕੇ ਬਹਿ ਜਾਣਾ ਬਈ, ਡਰ ਲੱਗੂਗਾ ਉੱਪਰ ਜਾ ਕੇ।
It'll just be a 2-minute Wait, if you want to hide from the rain, you can always go under there.
ਉਹ ਆਲੇ ਦੁਆਲੇ ਤਾਂ ਦੇਖਣਾ ਹੀ ਆ।
ਨਹੀਂ ਆਏ ਬਸ ਆਲੇ ਦੁਆਲੇ ਦੇਖ ਲਓ, ਨੀਚੇ ਨੂੰ ਨਾ ਦੇਖਿਓ। ਨੀਚੇ ਦੇਖ ਕੇ ਤਾਂ ਡਰ ਲੱਗੂਗਾ। ਆ ਜਾ ਮੇਰੇ ਕੋਲ ਆ ਜਾ।
ਕੈਮਰਾ ਤੁਹਾਡੇ ਕੋਲ ਆ
ਹਾਂ, ਮੇਰੇ ਕੋਲ ਆ ਜਾ, ਮੈਂ ਹੀ ਜ਼ਿਆਦਾ ਡਰਦੀ ਹਾਂ। ਆ ਦੇਖੋ, ਇਹ ਵੈਸੇ ਤੇਜ਼ ਨਹੀਂ ਚੱਲਣਾ, ਉੱਦਾਂ ਵਿਊ ਦੇਖਣ ਵਾਸਤੇ ਹੀ ਹੈ ਨਾ ਮੌਂਟਰੀਅਲ ਦਾ। ਆ ਦੇਖੋ ਲੈ।
ਧੁੰਦ ਹੈ ਨਾ, ਅੱਜ ਤਾਂ ਦੇਖਣਾ ਵੀ ਕੁਛ ਨਹੀਂ।
ਹਾਂ, ਧੁੰਦ ਆ ਖਰਾ ਤਾਂ ਚਲੋ ਦਿਸ ਰਿਹਾ ਹੈ। ਹਲੋ।
ਉਹ ਬੰਦਰਗਾਹ ਹੈ।
ਹਾਂ, ਅੱਛਾ, ਠੀਕ ਹੈ।
ਸਾਹਮਣੇ ਬੰਦਰਗਾਹ।
ਉਹ ਬੰਦਰਗਾਹ ਦਿਸਦੀ ਹੈ ਸਾਹਮਣੇ।
ਇੱਥੇ ਸਮੁੰਦਰੀ ਜਹਾਜ਼ ਆਉਂਦੇ ਆ, ਜਾਂਦੇ ਆ, ਸਮਾਨ ਉਤਰਦਾ ਹੈ, ਸਮਾਨ ਲੋਡ ਹੁੰਦਾ ਹੈ।
ਹਾਂ, ਉਹ ਦੇਖੋ ਪਾਣੀ। ਹਾਂ। ਠੀਕ ਹੈ।
ਉਹ ਖੜੇ ਕੰਟੇਨਰ।
ਹਾਂ, ਉਹ ਦੇਖੋ। ਪਰ ਉਹ ਬੰਦਰਗਾਹ ਨੇੜੇ ਤੇ ਵੀ ਜਾ ਕੇ ਦੇਖ ਸਕਦੇ ਹਾਂ।
ਆਪਾਂ ਉੱਥੇ ਜਾ ਸਕਦੇ ਹਾਂ।
ਆਪਾਂ ਦੇਖ ਕੇ ਆਈਏ। ਤੇ ਹੋਰ ਤਾਂ ਆਪਾਂ ਨੇ ਕਿਤੇ ਨਹੀਂ ਜਾਣਾ ਹਨਾ। ਹਾਂ, ਵੀਡੀਓ ਬਣਾ ਲੈ। ਬਾਏ ਬਾਏ। ਅਸੀਂ ਸਿਖਰ ਪਹੁੰਚ ਗਏ। ਲਓ ਜੀ, ਅਸੀਂ ਆ ਗਏ ਹੁਣ ਨੀਚੇ ਤੇ ਬਾਕੀ ਹੋਰ ਲੋਕੀ ਖੜੇ ਸੀ, ਉਹ ਬੈਠ ਗਏ ਵਿੱਚ ਉੱਪਰ ਜਾਣ ਵਾਸਤੇ। ਤੇ ਹੇਠਾਂ ਕਾਫੀ ਡੈਕੋਰੇਸ਼ਨ ਇਹਨਾਂ ਨੇ ਕ੍ਰਿਸਮਸ ਕਰਕੇ ਕੀਤੀ ਹੋਈ ਸੀਗੀ। ਦੇਖੋ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਲੱਗ ਰਿਹਾ ਸੀ। ਲਓ ਜੀ, ਲਾਈਟਾਂ ਜਗ ਪਈਆਂ, ਸ਼ਾਮ ਦਾ ਟਾਈਮ ਹੋ ਗਿਆ। ਅਸੀਂ ਪਹੁੰਚ ਗਏ ਬੰਦਰਗਾਹ ਤੇ, ਉਸੇ ਬੰਦਰਗਾਹ ਤੇ ਜਿੱਥੇ ਸਾਡੀ ਇੰਡੀਆ ਤੋਂ ਜੀਪ ਆਈ ਸੀਗੀ। ਇਸ ਬੰਦਰਗਾਹ ਤੇ ਆ ਕੇ ਜਹਾਜ਼ ਵਿੱਚੋਂ ਕੱਢੀ ਸੀ ਉਹ ਇਹਨਾਂ ਨੇ। ਇਸ ਬੰਦਰਗਾਹ ਤੇ ਪਹੁੰਚੀ ਸੀ ਪਹਿਲਾਂ। ਤੁਸੀਂ ਵਿਊ ਦੇਖ ਸਕਦੇ ਹੋ। ਆ ਬਲਜੀਤ ਸਿੰਘ ਖੜਾ ਹੈ। ਠੰਡੀ ਹਵਾ ਚੱਲਣ ਲੱਗ ਗਈ। ਵਧੀਆ ਵਿਊ ਬਣਿਆ। ਲਓ ਜੀ, ਹਵਾ ਚੱਲ ਪਈ ਸੀ ਠੰਡੀ ਬਹੁਤ। ਸ਼ਾਮ ਦਾ ਟਾਈਮ ਹੋ ਚੁੱਕਿਆ ਸੀ ਤੇ ਅਸੀਂ ਬੰਦਰਗਾਹ ਦੇ ਨੇੜੇ ਜਾ ਕੇ ਵੇਖਿਆ, ਬਿਲਕੁਲ ਬਹੁਤ ਹੀ ਵਧੀਆ ਵਿਊ ਲੱਗ ਰਿਹਾ ਸੀ। ਲਾਈਟਾਂ ਜਗ ਪਈਆਂ ਸਨ। ਕਿੰਨਾ ਸੋਹਣਾ ਵਿਊ ਦਿਖਦਾ ਘਰਾਂ ਦਾ ਸਾਹਮਣੇ। ਉਹ ਸਾਹਮਣੇ ਖੜੀ ਹੈ ਗੱਡੀ, ਫੇਰ ਚੱਲੀਏ ਘਰ ਨੂੰ। ਲਓ ਜੀ, ਹੁਣ ਬੈਠਦੇ ਹਾਂ ਅਸੀਂ ਗੱਡੀ ਵਿੱਚ। ਅੱਗੇ ਹੈਪੀ ਸਾਡਾ ਵੇਟ ਕਰ ਰਿਹਾ ਹੈ ਡਿਨਰ ਵਾਸਤੇ ਤੇ ਹੁਣ ਅਸੀਂ ਉਹਦੇ ਕੋਲ ਜਾਵਾਂਗੇ।
ਹਾਂ, ਕਿਵੇਂ ਆ ਫਿਰ, ਹੋ ਗਏ ਫ੍ਰੀ? ਹਾਂ, ਅਸੀਂ ਜਾ ਰਹੇ ਹਾਂ ਵੇ ਘਰ ਨੂੰ ਤੁਰ ਪਏ। ਹਾਂ ਬਲਜੀਤ, ਦੱਸ ਵੀ ਕਿੱਥੇ ਆ?
ਬਸ ਨਿਕਲ ਗਈ, ਆਪਾਂ ਅੱਧੇ ਘੰਟੇ ਚ ਪਹੁੰਚ ਜਾਣਾ ਜੀ। ਠੀਕ, ਓਕੇ।
ਕਿ ਵੀ ਲੋਕ ਘੱਟ ਆਉਂਦੇ ਨੇ ਇੱਧਰ ਨੂੰ ਪੰਜਾਬੀ।
ਹਰੇਕ ਬੰਦਾ ਨਾ ਫਰੈਂਚ ਸਿੱਖਦਾ ਨਹੀਂ ਹੈਗਾ ਜੀ।
ਇਹ ਕੱਟੜ ਗੋਰੇ ਕਹਿ ਸਕਦੇ ਇਹਨਾਂ ਨੂੰ।
ਇਹ ਇਹਨਾਂ ਨੂੰ ਤੁਸੀਂ ਕਹਿ ਸਕਦੇ ਆ ਬਸ ਇਦਾਂ ਦੇ, ਪਰ
ਹਾਂ,
ਹਾਂ, ਉਹੀ ਹੈ ਨਾ, ਕੱਟੜ।
ਉਦਾਂ ਨਾਈਸ ਵੀ ਬਹੁਤ ਨੇ ਲੋਕ, ਇਦਾਂ ਦੇ ਵੀ ਨਹੀਂ ਹੈਗੇ।
ਤਾਂ ਹੀ ਗੋਰੇ ਹੀ ਦਿਖਾਈ ਦਿੰਦੇ ਆ, ਪੰਜਾਬੀ ਘੱਟ ਦਿਖਾਈ ਦਿੰਦੇ ਆ ਇੱਧਰ ਨੂੰ।
ਨਹੀਂ, ਇੱਥੇ ਅੰਗਰੇਜ਼ੀ ਵੀ ਨਹੀਂ ਬੋਲਣ ਦਿੰਦੇ।
ਅੰਗਰੇਜ਼ੀ ਨਹੀਂ ਬੋਲਣਾ ਕਹਿੰਦੇ
ਹਾਂ।
ਤੁਸੀਂ ਇੱਥੇ ਉਬਰ ਨਹੀਂ ਚਲਾ ਸਕਦੇ ਜੇ ਤੁਹਾਨੂੰ ਫਰੈਂਚ
ਨੇ।
ਹਾਂ, ਫਰੈਂਚ, ਹਾਂ, ਫਰੈਂਚਾਈਜ਼ੇ ਬੋਲਦੇ ਆ ਉਰੇ ਤਾਂ ਆ ਕੇ।
ਨਹੀਂ ਹੈਗੀ।